ਇਹ ਜੋਤ ਤੇ ਪ੍ਰਭਜੋਤ ਨੂਰ ਨੂੰ ਚੜ੍ਹਾਉਣ ਆਇਆ ਵੈਨ। ਅੱਜ ਨੂਰ ਪਹਿਲੇ ਦਿਨ ਸਕੂਲ ਜਾ ਰਿਹਾ ਛੁੱਟੀਆਂ ਤੋਂ ਬਾਅਦ। ਵੈਨ ਚੜ੍ਹਾਉਣ ਆਇਆ ਤਿੰਨੇ। ਬਚਨਪੁਰੀ ਚ ਪੜ੍ਹਦਾ, ਸੰਤ ਬਚਨਪੁਰੀ ਪੱਖੋ ਇੰਟਰਨੈਸ਼ਨਲ ਸਕੂਲ। ਉਹ ਲਿਬੜੋ ਨਾ, ਇੱਧਰ ਆਓ। ਵੈਨ ਆ ਗਈ ਜੀ, ਭੱਜਿਆ ਆਉਂਦਾ ਹੁਣ। ਚੱਲ ਵੀ, ਪਹਿਲੇ ਦਿਨ ਜਾ ਰਿਹਾ ਸਕੂਲ ਮੁੰਡਾ। ਉਹ ਆ ਗਈ ਜੀ ਨੂਰ ਦੀ ਵੈਨ। ਦੇਖੋ, ਬਚਨਪੁਰੀ ਪੱਖੋ ਇੰਟਰਨੈਸ਼ਨਲ ਸਕੂਲ। ਪਹਿਲੇ ਦਿਨ ਹੀ ਬੱਚੇ ਅੱਜ ਜਾ ਰਹੇ ਨੇ ਸਾਰੇ, ਭਰੀ ਭਰਾਈ ਹੈ। ਬਾਏ ਕਰ ਦੇ, ਬਾਏ ਕਰਦੀ ਹੈ ਪ੍ਰਭਜੋਤ। ਹੋਰ ਜੀ? ਹਾਂ, ਕੋਈ ਨਹੀਂ, ਮੈਂ ਕਹਿ ਦੂੰਗਾ। ਬਾਏ। ਚੱਲੀਏ ਆਪਾਂ, ਆਪਾਂ ਚੱਲੀਏ। ਉਹ ਆ ਗਈ ਜੀ ਨੂਰ ਦੀ ਵੈਨ। ਦੇਖੋ, ਬਚਨਪੁਰੀ ਪੱਖੋ ਇੰਟਰਨੈਸ਼ਨਲ ਸਕੂਲ। ਪਹਿਲੇ ਦਿਨ ਹੀ ਬੱਚੇ ਅੱਜ ਜਾ ਰਹੇ ਨੇ ਸਾਰੇ, ਭਰੀ ਭਰਾਈ ਹੈ। ਬਾਏ ਕਰ ਦੇ, ਬਾਏ ਕਰਦੀ ਹੈ ਪ੍ਰਭਜੋਤ। ਹੋਰ ਜੀ? ਹਾਂ, ਕੋਈ ਨਹੀਂ, ਮੈਂ ਕਹਿ ਦੂੰਗਾ। ਬਾਏ। ਚੱਲੀਏ ਆਪਾਂ, ਆਪਾਂ ਚੱਲੀਏ।